ਹਾਂਜੀ ਮੰਮੀ, ਕੀ ਤਿਆਰ ਕਰਿਆ?
ਇਹ ਪੁੱਤ ਜਿਹੜੀ ਚਾਸਣੀ ਸੀਗੀ ਨਾ, ਉਹ ਤਿਆਰ ਕਰ ਲਈ ਤੇ ਹੁਣ ਆਪਾਂ ਇਸ ਨੂੰ ਵਧੀਆ ਛਾਣਨੀ ਦੇ ਨਾਲ ਛਾਣ ਲਾਂਗੇ। ਤੇ ਵਧੀਆ ਘੋਲ ਲਿਆ ਗੁੜ। ਇਹਨੂੰ ਵਧੀਆ ਤਰੀਕੇ ਨਾਲ ਘੋਲ ਕੇ ਜੀ ਗੁੜ ਨੂੰ ਛਾਣ ਲਿਓ, ਕਿਉਂਕਿ ਕਈ ਵਾਰੀ ਨਾ ਮਾੜੀ ਮੋਟੀ ਜਿਹੜੀ ਡਸਟ ਹੁੰਦੀ ਹੈ ਵਿੱਚ ਨਿਕਲ ਜਾਂਦੀ ਹੈਗੀ, ਕੋਈ ਕਤਰਾ ਕੁਤਰਾ ਵੀ ਹੁੰਦਾ ਹੈਗਾ। ਤੇ ਤੁਹਾਨੂੰ ਦਿਖਾਵਾਂਗੇ, ਇੱਧਰ ਦੇਖੋ ਕਤਰਾ ਨਿਕਲਿਆ ਥੋੜਾ ਜਿਹਾ। ਤੇ ਇਸੇ ਤਰੀਕੇ ਨੂੰ ਆਪਾਂ ਛਾਣ ਲਿਆ ਹੈਗਾ। ਤੇ ਹੁਣ ਆਪਾਂ ਜੀ ਆਟਾ ਇਸ ਨਾਲ ਗੁੰਨਾਂਗੇ, ਪੇਸਟ ਤਿਆਰ ਕਰਾਂਗੇ।
ਹਾਂਜੀ।
ਹੈਲੋ ਜੀ, ਹਮ ਆਟਾ ਛਾਣ ਲਈ ਹੈ ਜੀ ਵਧੀਆ। ਤੇ ਅਜਵੈਣ ਹੈ ਜੀ, ਤੇ ਅਜਵੈਣ ਮੈਨੂੰ ਜਿਹੜੀ ਅਜਵੈਣ ਦੀ ਖੁਸ਼ਬੂ ਹੁੰਦੀ ਹੈ ਮੈਨੂੰ ਬਹੁਤ ਵਧੀਆ ਲੱਗਦੀ ਹੈ। ਤੇ ਇਹ ਆਪਾਂ ਪਾਵਾਂਗੇ ਜੀ ਹੁਣ ਆਟੇ 'ਚ। ਥੋੜੀ ਪਾ ਲਓ ਜਿੰਨੀ ਕੁ ਕਿਸੇ ਨੂੰ ਵਧੀਆ ਲੱਗਦੀ ਹੈ, ਕਈ ਤਾਂ ਪਾਉਂਦੇ ਨਹੀਂ ਹੁੰਦੇ। ਤੇ ਅੱਜ ਮਾਲ ਪੂੜੇ ਬਣਾਵਾਂਗੇ ਜੀ, ਤੇ ਉਹਨਾਂ 'ਚ ਮੈਂ ਪਾਈ ਹੈ ਅਜਵੈਣ, ਮਿੱਠਾ ਸੋਡਾ ਥੋੜਾ ਕਮ ਮਾਤਰਾ 'ਚ ਹੀ ਪਾਉਣਾ ਹੈਗਾ ਤਾਂ ਕਿ ਉਹ ਪੋਲੇ ਬਣ ਜਾਣ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਆਟਾ ਮੈਂ ਰੱਖ ਲਿਆ ਜੀ ਛਾਣ ਕੇ, ਅਜਵੈਣ ਪਾ ਲਈ ਹੈ, ਆਟਾ ਕੱਢ ਕੇ ਰੱਖ ਲਿਆ ਸਾਈਡ 'ਚ। ਆਟਾ ਘੱਟ ਹੋਇਆ ਤਾਂ ਆਟਾ ਪਾ ਲਾਂਗੇ, ਜੇ ਪਾਣੀ ਜਿਹੜੀ ਸਰਬਤ ਹੈ ਉਹ ਘੱਟ ਹੋਈ ਤਾਂ ਉਹ ਪਾ ਲਾਂਗੇ। ਤੇ ਇਸ ਦਾ ਡੋ ਹੈ ਜੀ ਜਿਹੜਾ ਆਪਾਂ ਵਧੀਆ ਤਿਆਰ ਕਰ ਲਾਂਗੇ। ਹੈਲੋ ਜੀ, ਤੇ ਹੁਣ ਆਪਾਂ ਗੈਸ ਨੂੰ ਓਪਨ ਕਰਾਂਗੇ। ਤੇ ਮੈਂ ਬਾਹਰ ਹੀ ਲਈ ਸੀ ਗੈਸ, ਆਟੋਮੈਟਿਕ ਗੈਸ ਹੈ ਜੀ ਮੇਰੇ ਕੋਲੇ। ਆਪਾਂ ਧਰ ਲਿਆ ਜੀ ਤਵਾ, ਆਪਣੇ ਆਟੇ ਦਾ ਡੋ ਜਿਹੜਾ ਤਿਆਰ ਹੈ। ਤਵਾ ਥੋੜਾ ਗਰਮ ਹੋਊਗਾ, ਫਿਰ ਆਪਾਂ ਤੇਲ ਪਾਵਾਂਗੇ ਉੱਤੇ। ਤੇ ਕਿਹਨੂੰ ਕਿਹਨੂੰ ਪਸੰਦ ਹੈ ਜੀ ਮਾਲ ਪੂੜੇ, ਜ਼ਰੂਰ ਦੱਸਿਓ ਕਮੈਂਟਾਂ ਰਾਹੀਂ।
ਇਹਦੀ ਬਣਾ ਦੇ ਕੰਗਿਆ ਤਾਂ ਹੀ ਦਿੰਦਾ।
ਆਹ ਤੇਲ ਪਾ ਲਿਆ ਆਪਾਂ ਹੁਣ, ਤਵੇ ਤੇ ਗਰਮ ਹੋ ਗਿਆ।
ਠੀਕ ਹੈ।
ਜਿਹੜੇ ਮਾਲ ਪੂੜੇ ਹੁੰਦੇ ਆ ਜੀ, ਉਹਨਾਂ ਨੂੰ ਫੁੱਲ ਤੇਲ ਚਾਹੀਦਾ, ਬਹੁਤ ਜ਼ਿਆਦਾ ਤੇਲ ਖਾਂਦੇ ਆ ਇਹ।
ਕਿੱਥੇ ਠੱਲੇਗਾ? ਠੱਲ ਲਿਆ।
ਇਹ ਬਹੁਤ ਜ਼ਿਆਦਾ ਤੇਲ ਖਾਂਦੇ ਆ ਜੀ ਇਹ।
ਚੱਲ ਜਿੱਥੇ ਜਿੱਥੇ ਪਾਣੀ ਵਾਹ ਕੀ ਗੱਲ।
ਅੰਦਰ ਗਰਮੈਸ਼ ਜ਼ਿਆਦਾ ਸੀਗੀ, ਇਸੇ ਕਰਕੇ ਵੀ ਆਪਾਂ ਗੈਸ ਬਾਹਰ ਕੱਢ ਲਿਆ ਸੀ।
ਕਿੱਥੋਂ ਦੀ ਪੈ ਗਈ?
ਅਗਰ ਤੁਸੀਂ ਇਹਨਾਂ ਨੂੰ ਤੇਲ ਜ਼ਿਆਦਾ ਦਿਓਗੇ ਤਾਂ ਇਹ ਵਧੀਆ ਪੱਕਣਗੇ।
ਹੁਣ ਤੁਸੀਂ ਇਹਦਾ ਕਲਰ ਦੇਖ ਸਕਦੇ ਹੋ ਜੀ, ਬਿਲਕੁਲ ਥੱਲੇ ਨਹੀਂ ਲੱਗਿਆ ਇਹ। ਤੇ ਦੇਖੋ ਕਿੰਨਾ ਪਿਆਰਾ ਇਸ ਦਾ ਜਿਹੜਾ ਕਲਰ ਹੈ ਬਣ ਕੇ ਤਿਆਰ ਹੋਇਆ। ਤੇ ਫੁੱਲ ਤੇਲ ਇਸ ਨੂੰ ਲਾਉਣਾ ਹੈਗਾ, ਫੁੱਲ ਤੋਂ ਫੁੱਲ, ਜਿੰਨਾ ਹੋ ਸਕੇ ਉਹਨਾਂ ਤੇਲ ਦਿਓ ਉਹਨਾਂ ਨੂੰ, ਕਿਉਂਕਿ ਜਿੰਨੇ ਸੌਫਟ ਬਣਨਗੇ, ਨਰਮ ਬਣਨਗੇ, ਉਨੇ ਵਧੀਆ ਲੱਗਣਗੇ। ਤੇ ਵੀਡੀਓ ਵਧੀਆ ਲੱਗੇ ਤਾਂ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਲਾਈਕ ਕਰਨਾ ਨਾ ਭੁੱਲਿਓ। ਤੇ ਕਿਹਨੂੰ ਕਿਹਨੂੰ ਪਸੰਦ ਹੈ ਮਾਲਪੂੜੇ, ਤੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ। ਕਿਵੇਂ ਲੱਗੇ ਮਾਲਪੂੜੇ?
ਵਧੀਆ।
ਵਧੀਆ ਲੱਗੇ?
ਇਹ ਜਦੋਂ ਕਹੇ ਉਦੋਂ ਨਹੀਂ ਬਣਾਉਂਦੀ, ਆਪੇ ਬਣਾ ਲੈਂਦੀ।
ਤੁਸੀਂ ਘਰੇ ਬਣਾ ਕੇ ਖਾਇਆ ਕਰੋ ਜੀ ਨੈਚੁਰਲ ਚੀਜ਼ਾਂ ਹਨਾ, ਆਪਣੀ ਸਿਹਤ ਨਾਲ ਖਿਲਵਾੜ ਨਾ ਕਰਿਆ ਕਰੋ, ਕਿਉਂਕਿ ਹੋਟਲਾਂ ਹੋਟਲਾਂ ਦੇ ਖਾਣਿਆਂ 'ਚ ਕੁਛ ਨਹੀਂ ਪਿਆ ਗਾ।
ਹਾਂ।
ਉਹ ਜਿਹੀ ਚੀਜ਼ ਤੁਸੀਂ ਘਰੇ ਵੀ ਬਣਾ ਕੇ ਖਾ ਸਕਦੇ ਹੋ। ਤੇ ਮੈਥੋਂ ਤਾਂ ਹੁਣ ਸਬਰ ਨਹੀਂ ਹੁੰਦਾ ਗਾ, ਮੈਂ ਖਾਣਾ, ਭੁੱਖ ਵੀ ਬਹੁਤ ਲੱਗੀ ਹੈ। ਇਹ ਤਾਂ ਖਾ ਖਾ ਕੇ ਪਏ ਆ, ਹੁਣ ਮੇਰੀ ਵਾਰੀ ਹੈ। ਮੈਂ ਖਾਊਂਗੀ ਤਾਂ ਬਸ ਥੋੜ੍ਹਾ ਜਿਹਾ ਹੀ, ਕਿਉਂਕਿ ਓਇਲੀ ਜ਼ਿਆਦਾ ਹੁੰਦਾ ਇਹ। ਸੋ ਵੀਡੀਓ ਨੂੰ ਵਧੀਆ ਵਧੀਆ ਲੱਗੇ ਤਾਂ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ।